ਉਸ ਚੱਕ ਲਈ ਬਾਤ ਨਹੀਂ ਜੀਆ ਸਾਨੂੰ ਜੀ ਸਵੇਰੇ 8:30 ਵਜੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬਲਗਣਾ ਰੋਡ ਤੇ ਇੱਕ ਥਾਰ ਖੜੀ ਆ ਜੋ ਕਿ ਕਰਜੀਬ ਪਲਵਾਨ ਹੈ ਪਿੰਡ ਜਗਲੇ ਦਾ ਰਹਿਣੇ ਵਾਲਾ ਆ ਇਹ ਉਹਦੀ ਆ ਜਿਹੜਾ ਉਹਦੀ ਸੰਬੰਧ ਵਿੱਚ ਇੱਕ ਕੋਚ ਤੇ ਇੱਕ ਜਿਹੜਾ ਰਜੀਬ ਆ ਜਿਹਦੀ ਗੱਡੀ ਆ ਉਹਦਾ ਭਰਾ ਸਵੇਰੇ ਥਾਣੇ ਆਇਆ ਉਹਨਾਂ ਨੇ ਦੱਸਿਆ ਕਿ ਸਾਡਾ ਭਰਾ ਸਵੇਰੇ ਸਾਡੇ 6 ਵਜੇ ਘਰੋਂ ਗਿਆ ਸੀ ਤੇ ਜਦੋਂ ਅਸੀਂ ਹੁਣ ਦੁੱਧ ਕੌਣ ਗਏ ਆ ਤਾਂ ਦੇਖਿਆ ਕਿ ਜਿਹੜੀ ਗੱਡੀ ਆ ਇਹ ਬਲਗਣਾ ਤੋਂ ਥੋੜਾ ਜਿਹਾ ਅੱਗੇ ਨੂੰ ਜਗਲੇ ਵਾਲੂ ਖੜੀ ਆ ਇਹ ਉਹਦੇ ਵਿੱਚ ਗੋਲੀਆਂ ਵੱਜੀਆਂ ਆ ਜੋ ਤੁਰੰਤ ਐਕਸ਼ਨ ਲੈਂਦੇ ਆ ਅਸੀਂ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ ਜਿਹੜਾ ਆਪਣਾ ਗੱਡੀ ਆ ਉਹਨੂੰ ਕਬਜ਼ੇ ਕਬਜ਼ੇ ਵਿੱਚ ਲੈ ਲਿਆ ਗੱਡੀ ਦੇ ਵਿੱਚ ਤੇ ਕੋਈ ਪੰਜ ਫਾਇਰ ਹੋਏ ਨੇ ਤੇ ਜਿਹੜੇ ਆਪਣਾ ਬੰਦੇ ਦੇ ਸਾਨੂੰ ਉੱਥੇ ਸ਼ੂਜ਼ ਵੀ ਮਿਲੇ ਨੇ ਇਸ ਸਬੰਧ ਵਿੱਚ ਅਸੀਂ ਬਾਕ-ਬਾਕ ਐਂਗਲਾਂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਲਦੀ ਹੀ ਅਸੀਂ ਇਹਦੀ ਤਹਿ ਤੱਕ ਪਹੁੰਚ ਜਾਵਾਂਗੇ ਇਹਦੇ ਸਬੰਧ ਵਿੱਚ ਅਸੀਂ ਪਿੰਡ ਜਾਗਲੇ ਵੀ ਗਏ ਆ ਉੱਥੋਂ ਵੀ ਅਸੀਂ ਸਾਰੀ ਪੁਛਕਿਛ ਕਰ ਰਹੇ ਆ ਅਤੇ ਹੋਰ ਵੀ ਹਰ ਇੱਕ ਐਂਡਲ ਤੋਂ ਪੁਛਕਿਛ ਕਰ ਰਹੇ ਆ ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਅਸੀਂ ਇਸ ਨੂੰ ਜਲਦੀ ਹੀ ਟ੍ਰੇਸ ਕਰ ਲਵਾਂਗੇ ਸਰ ਇਹ ਪਤਾ ਲੱਗਾ ਇਹ ਪੰਜਾਬ ਪੁਲਿਸ 'ਚ ਨੌਕਰੀ ਵੀ ਕਰ ਰਹੇ ਨੇ ਹਾਈ ਵੀ ਪਤਾ ਲੱਗਿਆ ਹਾਲੇ ਪੂਰਾ ਕਨਫਰਮ ਨਹੀਂ ਹੋ ਰਿਹਾ ਕਿ ਪੀਏਪੀ ਦੇ ਵਿੱਚ ਪੁਲਵਾਨ ਹੈ ਇਹਦੇ ਸਬੰਧ ਵਿੱਚ ਹਾਲੇ ਸਾਨੂੰ ਪੂਰੀ ਪੁਸ਼ਟੀ ਨਹੀਂ ਹੋ ਰਹੀ ਉਹਦੇ ਸਬੰਧ ਵਿੱਚ ਜਦੋਂ ਪੁਸ਼ਟੀ ਹੋਈ ਤੇ ਅਸੀਂ ਇਸ ਸਬੰਧ ਵਿੱਚ ਦੱਸਾਂਗੇ ਸਰ ਪਤਾ ਲੱਗਿਆ ਜਿਹੜੇ ਸ਼ੂਟਰਾਂ ਨੇ ਗੋਲੀ ਚਲਾਈ ਉਹ ਉਸ ਬੰਦੇ ਨੂੰ ਔਰ ਉਹ ਸਾਰੇ ਨੂੰ ਲੈ ਕੇ ਇਥੋਂ ਫਰਾਰ ਹੋ ਚੁੱਕੇ ਹੋਏ ਨੇ ਇਹਦੇ ਸਬੰਧ ਵਿੱਚ ਹਾਲੇ ਕੋਈ ਮੈਂ ਗੱਲ ਨਹੀਂ ਕਹਿ ਸਕਦਾ ਇਹ ਸਾਡੀ ਜਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਸਬੰਧ ਵਿੱਚ ਕੋਈ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕਦੀ